ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਬਹੁਤ ਹੀ ਵਧੀਆ ਤਾਕਤਵਰ ਤੇ ਸਵਾਦ ਲੱਡੂ, ਭੁੱਜੇ ਛੋਲਿਆਂ ਦੇ ਲੱਡੂ ਲੈ ਕੇ ਆਏ ਆਂ ਜੀ, ਜਿਨ੍ਹਾਂ ਦੇ ਵਿੱਚ ਤੁਹਾਨੂੰ ਪਤਾ ਭੁੱਜੇ ਛੋਲਿਆਂ ਦੇ ਵਿੱਚ ਆਇਰਨ, ਪ੍ਰੋਟੀਨ ਤੇ ਕੈਲਸ਼ੀਅਮ ਆ ਜਿਹੜਾ ਉਹ ਕਾਫੀ ਜ਼ਿਆਦਾ ਹੁੰਦਾ ਏ। ਤੇ ਜਿਵੇਂ ਜਿਨ੍ਹਾਂ ਦਾ ਸਿਰ ਦਰਦ ਆ ਤੇ ਹੱਡੀਆਂ ਦੀ ਕਮਜ਼ੋਰੀ ਆ ਜਾਂ ਸਰੀਰ ਆਪਣਾ ਥੱਕਿਆ ਥੱਕਿਆ ਰਹਿੰਦਾ ਏ, ਉਹਦੇ ਵਾਸਤੇ ਤਾਂ ਇਹ ਬਹੁਤ ਹੀ ਫਾਇਦੇਮੰਦ ਲੱਡੂ ਆ ਜੀ। ਤੇ ਆਪਾਂ ਵੀਡੀਓ ਸਟਾਰਟ ਕਰਦੇ ਆਂ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਚਲੋ ਜੀ, ਆਪਾਂ ਹੁਣ ਵੀਡੀਓ ਸਟਾਰਟ ਕਰਦੇ ਆਂ। ਹਾਂਜੀ, ਭੁੱਜੇ ਛੋਲਿਆਂ ਦੇ ਲੱਡੂ ਬਣਾਉਣ ਦੇ ਲਈ ਜੀ ਆਪਾਂ ਜਿਹੜੇ ਭੁੱਜੇ ਛੋਲੇ ਆ ਉਹ ਲਏ ਆ ਜੀ। ਇਹਨਾਂ ਨੂੰ ਆਪਾਂ ਸਮਾਰ ਕੇ, ਛਿਲਕਾ ਲਾਹ ਕੇ ਇਹਨਾਂ ਨੂੰ ਛੱਟ ਲਿਆ ਤੇ ਸਾਫ਼ ਕਰ ਲਿਆ ਜੀ। ਤੇ ਦੂਜੀ ਚੀਜ਼ ਲਈ ਹੈ ਜੀ ਆਪਾਂ ਮਗਜ। ਮਗਜ ਆ ਜਿਹੜੇ ਆਪਾਂ 100 ਗ੍ਰਾਮ ਲਏ ਆ, ਚਾਰੇ ਮਗਜ ਆ ਇਹ। ਤੇ ਜਿਹੜੇ ਆਪਣੇ ਸਿਰ ਤੋਂ, ਸਾਰੇ ਕਾਸੇ ਤੋਂ, ਨਿਗਾਹ ਤੋਂ, ਸਾਰੇ ਕਾਸੇ ਤੋਂ ਇਹ ਚੰਗੇ ਆ। ਅੱਜ ਆਪਾਂ ਜਿਹੜੀ ਚੀਜ਼ ਆ, ਗਰਮੀਆਂ ਦੇ ਵਿੱਚ ਆਪਾਂ ਲੱਡੂ ਬਣਾਉਣੇ ਆ ਤੇ ਆਪਾਂ ਠੰਡੀ ਚੀਜ਼ ਪਾਵਾਂਗੇ ਇਹਦੇ ਵਿੱਚ। ਗਰਮ ਚੀਜ਼ ਜਿਵੇਂ ਬਦਾਮ ਆ ਜਾਂ ਕੋਈ ਅਖਰੋਟ ਹੋ ਗਿਆ ਜਾਂ ਕੋਈ ਸੌਗੀ ਹੋ ਗਈ, ਆਪਾਂ ਇਹੋ ਜਿਹੀ ਚੀਜ਼ ਕੋਈ ਨਹੀਂ ਪਾਉਣੀ। ਸਿਰਫ ਤੇ ਸਿਰਫ ਅੱਜ ਠੰਡੀਆਂ ਚੀਜ਼ਾਂ ਪਾਉਣੀਆਂ ਏ, ਕਿਉਂਕਿ ਗਰਮੀ ਆ ਹਨਾ, ਗਰਮੀ ਵਾਲੀ ਆਪਾਂ ਪੰਜੀਰੀ ਬਣਾਉਣੀ, ਲੱਡੂ ਬਣਾਉਣੇ ਆ। ਤੇ ਉਸ ਤੋਂ ਬਾਅਦ ਤੀਜੀ ਚੀਜ਼ ਲਈ ਹੈ ਜੀ ਆਪਾਂ ਸ਼ੱਕਰ, ਕਿਉਂਕਿ ਸ਼ੱਕਰ ਵੀ ਠੰਡੀ ਹੁੰਦੀ ਆ, ਇਸੇ ਕਰਕੇ ਆਪਾਂ ਸ਼ੱਕਰ ਲਈ ਆ। 250 ਗ੍ਰਾਮ ਆਪਾਂ ਭੁੱਜੇ ਛੋਲੇ ਲਏ ਆ ਜੀ ਤੇ 300 ਗ੍ਰਾਮ ਆਪਾਂ ਸ਼ੱਕਰ ਲੈ ਲੈਣੀ ਆ। ਤੁਸੀਂ ਚਾਹੋ 250 ਗ੍ਰਾਮ ਪਾ ਲਿਓ ਸ਼ੱਕਰ। ਤੇ ਹੁਣ ਆਪਾਂ ਕੀ ਕਰਨਾ ਜੀ, ਆਪਾਂ ਨਾ ਛੋਲਿਆਂ ਨੂੰ ਇੱਕ ਮਿਕਸੀ ਦੇ ਜੱਗ ਵਿੱਚ ਪਾ ਕੇ ਤੇ ਇਹਨਾਂ ਦਾ ਆਪਾਂ ਪਾਊਡਰ ਆ ਜਿਹੜਾ ਉਹ ਬਣਾ ਲੈਣਾ ਹੈ। ਚੰਗੀ ਤਰ੍ਹਾਂ ਦੇ ਨਾਲ ਪੀਸ ਕੇ ਇਹਨਾਂ ਦਾ ਪਾਊਡਰ ਬਣਾਉਣਾ ਹੈ। ਕੋਈ ਵੀ ਇਹਦੇ ਵਿੱਚ ਯਾਨੀ ਕੋਈ ਰਲਾ ਨਾ ਰਵੇ। ਇਹਨਾਂ ਨੂੰ ਆਪਾਂ ਪੀਸ ਲੈਣਾ। ਇਹ ਪਹਿਲਾਂ ਆਪਾਂ ਅੱਧੇ ਪਾਵਾਂਗੇ ਜੀ, ਤੇ ਹੁਣ ਆਪਾਂ ਇਹਦੇ ਵਿੱਚ ਮਗਜ ਪਾ ਲਾਂਗੇ ਤਾਂ ਕਿ ਮਗਜ ਆ ਜਿਹੜੇ ਚੰਗੀ ਤਰ੍ਹਾਂ ਇਹਨਾਂ ਦੇ ਵਿੱਚ ਮਗਜ ਦਾ ਵੀ ਪਾਊਡਰ ਬਣ ਜਾਵੇ। ਹਾਂਜੀ, ਆਪਾਂ ਭੁੱਜੇ ਛੋਲਿਆਂ ਨੂੰ ਪੀਹ ਕੇ ਜੀ ਤੇ ਇਹਦਾ ਜਿਹੜਾ ਪਾਊਡਰ ਆ ਉਹ ਬਣਾ ਲਿਆ ਏ। ਹੁਣ ਆਪਾਂ ਇਹਨੂੰ ਜਿਹੜਾ ਇਹਦਾ ਬਣਾਇਆ ਨਾ ਪਾਊਡਰ, ਆਪਾਂ ਇਹਨੂੰ ਹੁਣ ਘਿਓ ਪਾ ਕੇ, ਦੇਸੀ ਘਿਓ ਲੈ ਕੇ ਤੇ ਇਹਨੂੰ ਆਪਾਂ ਹੁਣ ਭੁੰਨਾਂਗੇ ਜੀ। ਹਾਂਜੀ, ਆਪਾਂ 250 ਗ੍ਰਾਮ ਆ ਜੀ ਜਿਹੜਾ ਘਿਓ ਲੈ ਲਿਆ ਹਨਾ, ਤੁਸੀਂ ਭਾਵੇਂ 200 ਗ੍ਰਾਮ ਵੀ ਲੈ ਲਿਓ, ਥੋੜਾ ਜਿਹਾ ਘੱਟ ਹੋ ਤਾਂ ਵੀ ਕੋਈ ਨਾ, ਕਿਉਂਕਿ ਇਹ ਬਾਹਲੇ ਗਿੱਲੇ ਜਿਹੇ ਲੱਡੂ ਤਾਂ ਆਪਾਂ ਬਣਾਉਣੇ ਨਹੀਂਗੇ। ਤੇ ਹੁਣ ਆਪਾਂ ਨਾ ਇਹ ਸਲੋ ਦੇ ਉੱਤੇ ਘਿਓ ਗਰਮ ਕਰਨਾ, ਇਹ ਬਹੁਤਾ ਗਰਮ ਨਹੀਂ ਕਰਨਾ ਵੀ ਇਹਦਾ ਧੂੰਆਂ ਜਿਹਾ ਨਿਕਲਣ ਲੱਗ ਜੇ, ਇਹਨੂੰ ਥੋੜਾ ਜਿਹਾ ਹੀ ਗਰਮ ਕਰਨਾ ਏ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਭੁੱਜੇ ਛੋਲਿਆਂ ਦਾ ਆਟਾ ਏ ਉਹ ਪਾਵਾਂਗੇ ਆਪਾਂ। ਤੇ ਇਹਨੂੰ ਇੱਕ ਖੁਰਚਣੇ ਦੇ ਨਾਲ ਆਪਾਂ ਹਿਲਾਵਾਂਗੇ, ਹਿਲਾਉਂਦੇ ਹੀ ਰਹਿਣਾ ਜੀ ਇਹਨੂੰ। ਤੇ ਗੈਸ ਆ ਜਿਹੜਾ ਉਹ ਆਪਾਂ ਸਲੋ ਹੀ ਰੱਖਣਾ ਏ।
ਇਹ ਤਾਂ ਬਹੁਤ ਹੀ ਵਧੀਆ ਚੀਜ਼ ਹੈ ਜਿਹੜੀ ਆਪਣੀ ਬਣ ਕੇ ਤਿਆਰ ਹੋਣੀ, ਕਿਉਂਕਿ ਆਪਾਂ ਮਗਜ ਵੀ ਇਹਦੇ ਵਿੱਚ ਹੀ ਪੀਹ ਲਏ ਸੀ ਤੇ ਸੌਂਫ ਵੀ ਆਪਾਂ ਪਾਉਣੀ ਸੀ, ਵੀ ਤੁਸੀਂ ਵੀ ਥੋੜ੍ਹੇ ਜਿਹੇ 2 ਕੁ ਚਮਚੇ ਜਿਹੜੇ ਸੌਂਫ ਦੇ ਆ ਉਹ ਵਿੱਚ ਹੀ ਪਾ ਲਿਓ ਤੇ ਵਿੱਚ ਹੀ ਇਹਨਾਂ ਨੂੰ ਪੀਹ ਲਿਓ, ਕਿਉਂਕਿ ਆਏਂ ਆ ਵੀ ਜਿਹੜੀ ਇਹ ਛੋਲੇ ਆ ਨਾ ਭੁੱਜੇ ਵੇ, ਇਹਨਾਂ ਨੂੰ ਬਾਹਲਾ ਚਿਰ ਤਾਂ ਲੱਗਣਾ ਨਹੀਂ ਹਨਾ ਭੁੰਨਣ ਤੇ, 5-7 ਮਿੰਟਾਂ ਦੇ ਵਿੱਚ ਹੀ ਇਹ ਇਹਨਾਂ ਦਾ ਸੁਨਹਿਰੀ ਜਿਹਾ ਰੰਗ ਆ ਜਿਹੜਾ ਇਹਦਾ ਹੋ ਜਾਣਾ ਏ। ਤੇ ਪਰ ਆਪਾਂ ਇਹਨੂੰ ਨਾ ਲਗਾਤਾਰ ਹਿਲਾਉਂਦੇ ਰਵਾਂਗੇ, ਇਸ ਤਰ੍ਹਾਂ ਜਿਹੜੀਆਂ ਇਹਦੀਆਂ ਗੰਢਾਂ ਜਿਹੀਆਂ ਬਣ ਜਾਂਦੀਆਂ ਘਿਓ ਦੇ ਵਿੱਚ, ਇਹ ਹਟ ਜਾਣ। ਤੇ ਵੈਸੇ ਤਾਂ ਇਹ ਆਪਣਾ ਛੋਲੇ ਆ ਜਿਹੜੇ ਉਹ ਭੁੱਜੇ ਵੀ ਆ, ਇਹ ਕਿਹੜਾ ਇਹਦੇ ਕੋਈ ਵੀ ਆਏਂ ਆ ਵੀ ਇਹ ਕੱਚਾ ਰਹਿ ਜੂ ਜਾਂ ਇਹਦੇ ਚੋਂ ਕੱਚੇ ਦਾ ਸਵਾਦ ਆਊਗਾ, ਇਸ ਤਰ੍ਹਾਂ ਨਹੀਂ ਹੈ। ਛੋਲਿਆਂ ਦੇ ਵਿੱਚ ਜਿਵੇਂ ਪ੍ਰੋਟੀਨ ਆ, ਕੈਲਸ਼ੀਅਮ ਆ, ਆਇਰਨ ਆ, ਇਹ ਬਹੁਤ ਹੁੰਦਾ। ਜਿਵੇਂ ਆਪਣੀ ਕਿਸੇ ਦੀ ਨਿਗਾਹ ਘੱਟ ਆ ਹਨਾ, ਜਾਂ ਆਪਾਂ ਨੂੰ ਸਰੀਰ ਥੱਕਿਆ ਥੱਕਿਆ ਲੱਗਦਾ ਏ, ਖੂਨ ਦੀ ਕਮੀ ਹੁੰਦੀ ਆਪਣੇ ਵਿੱਚ, ਇਸ ਤਰ੍ਹਾਂ ਆਪਾਂ ਬਣਾ ਕੇ ਇਹ ਲੱਡੂ ਆ ਜਿਹੜੇ ਗਰਮੀਆਂ ਦੇ ਵਿੱਚ ਖਾ ਸਕਦੇ ਆ। ਕਿਉਂਕਿ ਸਿਆਲਾਂ ਦੇ ਵਿੱਚ ਤਾਂ ਇਹ ਹੁੰਦਾ, ਸਰਦੀਆਂ ਦੇ ਮੌਸਮ ਦੇ ਵਿੱਚ ਵੀ ਆਪਾਂ ਨੂੰ ਜਿਵੇਂ ਆਪਾਂ ਪੰਜੀਰੀ ਵੀ ਰਲਾ ਲੈਂਦੇ ਆ ਤੇ ਆਪਾਂ ਨੂੰ ਖੋਆ ਵੀ ਹੁੰਦਾ ਹਨਾ ਆਪਣੇ, ਤੇ ਗਰਮੀਆਂ ਦੇ ਦਿਨ ਵੀ ਵੱਡੇ ਹੋ ਜਾਂਦੇ ਆ ਤੇ ਆਪਾਂ ਨੂੰ ਭੁੱਖ ਵੀ ਲੱਗਦੀ ਆ। ਤੇ ਫਿਰ ਜਿਵੇਂ ਹੁਣ ਇਹ ਠੰਡੀ ਜਿਹੀ ਪੰਜੀਰੀ ਬਣ ਜਾਣੀ ਆ, ਕੈਲਸ਼ੀਅਮ, ਪ੍ਰੋਟੀਨ, ਆਇਰਨ ਭਰਪੂਰ ਆ ਇਹਦੇ ਵਿੱਚ। ਤੇ ਇਹ ਠੰਡੀ ਜਿਹੀ ਪੰਜੀਰੀ ਆਪਾਂ ਸ਼ਾਮ ਨੂੰ ਦੁੱਧ ਦੇ ਨਾਲ ਇੱਕ ਲੱਡੂ ਆ ਜਿਹੜਾ ਆਪਾਂ ਖਾ ਸਕਦੇ ਆ। ਹਾਂਜੀ, ਇਸ ਤਰ੍ਹਾਂ ਇਹ ਤਾਂ ਜੀ 5-7 ਮਿੰਟਾਂ ਦੇ ਵਿੱਚ ਹੀ ਭੁੰਨਿਆ ਗਿਆ ਹੈ, ਕਿਉਂਕਿ ਛੋਲੇ ਭੁੱਜੇ ਹੋਏ ਸੀ ਨਾ, ਇਹਨਾਂ ਨੂੰ ਟਾਈਮ ਤਾਂ ਲੱਗਣਾ ਨਹੀਂ ਹੈਗਾ ਤੇ ਨਾ ਹੀ ਆਪਾਂ ਨੂੰ ਇਹ ਡਰ ਆ ਵੀ ਇਹਦੇ ਵਿੱਚੋਂ ਕੱਚੀ ਜਿਹੀ ਸਮੈਲ ਆਊਗੀ। ਹੁਣ ਆਹ ਦੇਖੋ, ਇਹਦਾ ਜਿਹੜਾ ਰੰਗ ਆ ਉਹ ਸੁਨਹਿਰੀ ਜਿਹਾ ਹੋ ਗਿਆ ਏ। ਤੇ ਹੁਣ ਆਪਾਂ ਜਿਹੜਾ ਗੈਸ ਆ ਉਹ ਬੰਦ ਕਰ ਦਿਆਂਗੇ ਤੇ ਆਪਾਂ ਇਹਦੇ ਵਿੱਚ ਜਿਹੜੀ ਸ਼ੱਕਰ ਆ ਜੀ ਉਹ ਮਿਲਾਵਾਂਗੇ। ਗੈਸ ਆਪਾਂ ਬੰਦ ਕਰਤਾ, ਇਹਨੂੰ ਆਏਂ ਆ ਵੀ ਕੜਾਹੀ ਗਰਮ ਆ, ਹਜੇ ਥੋੜ੍ਹਾ ਜਿਹਾ ਇਹਨੂੰ ਹਿਲਾਉਂਦੇ ਰਵਾਂਗੇ ਤੇ ਫਿਰ ਆਪਾਂ ਇਹਦੇ ਵਿੱਚ ਜਿਹੜੀ ਸ਼ੱਕਰ ਆ ਉਹ ਮਿਕਸ ਕਰ ਦਿਆਂਗੇ। ਹਾਂਜੀ, ਆਪਾਂ ਜਿਹੜੀ ਇਹ ਸ਼ੱਕਰ ਲਈ ਸੀ ਨਾ, ਇਹ ਵੀ ਵਿੱਚ ਆਪਾਂ ਐਡ ਕਰ ਦਿਆਂਗੇ ਤੇ ਇਹਨੂੰ ਨਾ 2 ਮਿੰਟ ਲਾ ਕੇ, 3 ਮਿੰਟ ਲਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਵਿੱਚ ਵਿੱਚ ਨਾ ਇਹਦੇ ਮਿਕਸ ਕਰਨਾ ਇਹਨੂੰ ਆਪਾਂ। ਤੇ ਆਪਾਂ ਨਾ ਸ਼ੱਕਰ ਲਈ ਆ, ਤੁਸੀਂ ਭੈਣੋ ਭਾਵੇਂ ਜਿਵੇਂ ਹੁਣ ਧਾਗੇ ਵਾਲੀ ਆਪਣੀ ਮਿਸ਼ਰੀ ਹੁੰਦੀ ਆ ਨਾ, ਹਨਾ, ਉਹ ਵੀ ਠੰਡੀ ਹੁੰਦੀ ਆ, ਅੱਖਾਂ ਦੀ ਰੋਸ਼ਨੀ ਵਾਸਤੇ ਉਹ ਬਹੁਤ ਵਧੀਆ ਕੰਮ ਕਰਦੀ ਆ ਧਾਗੇ ਵਾਲੀ ਮਿਸ਼ਰੀ। ਤੁਸੀਂ ਉਹਨੂੰ ਧਾਗੇ ਵਾਲੀ ਮਿਸ਼ਰੀ ਲੈ ਕੇ ਵੀ ਤੁਸੀਂ ਇਹਨੂੰ ਇਹਦੇ ਵਿੱਚ ਪਾ ਸਕਦੇ ਹੋ, ਉਹਨੂੰ ਕੁੱਟ ਕੇ ਸਮਾਰ ਕੇ ਫਿਰ ਉਹਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਉਹ ਵੀ ਪਾ ਲਿਓ ਤੁਸੀਂ। ਜਿਵੇਂ ਸੌਂਫ ਆ, ਇਲਾਇਚੀ ਆ, ਇਲਾਇਚੀ ਪਾ ਲਿਓ, 5-7, 10 ਇਲਾਇਚੀਆਂ ਕੁੱਟ ਕੇ ਉਹਦਾ ਪਾਊਡਰ ਬਣਾ ਕੇ ਇਸ ਤਰ੍ਹਾਂ ਪਾ ਲਿਓ। ਇਲਾਇਚੀ ਜਿਹੜੀ ਉਹ ਵੀ ਬਹੁਤ ਜ਼ਿਆਦਾ ਠੰਡੀ ਹੁੰਦੀ ਆ। ਤੇ ਇਹ ਨਾ ਜੇ ਕਿਸੇ ਦਾ BP ਵੱਧਦਾ ਏ, ਉਹਦੇ ਵਾਸਤੇ ਵੀ ਇਹ ਜਿਹੜੇ ਲੱਡੂ ਆ, ਇਹ ਪੰਜੀਰੀ ਆ ਜਿਹੜੀ, ਇਹ ਬਹੁਤ ਵਧੀਆ ਏ, ਕਿਉਂਕਿ ਇਹਦੇ ਵਿੱਚ ਬਹੁਤਾ ਘਿਓ ਨਹੀਂ, ਕੋਈ ਤੇਲ ਵਾਲੀ ਇਹਦੇ ਵਿੱਚ ਆਪਾਂ ਚੀਜ਼ ਨਹੀਂ ਪਾਇਆ ਹਨਾ, ਡਰਾਈ ਫਰੂਟ ਇਹਦੇ ਵਿੱਚ ਕੋਈ ਤੇਲ ਵਾਲਾ ਨਹੀਂ ਹੈਗਾ। ਜਿਵੇਂ ਕਿਸੇ ਦਾ ਬੀਪੀ ਵੱਧਦਾ, ਉਹਨੂੰ ਵੀ ਬਹੁਤ ਚੰਗਾ ਇਹ। ਬਾਕੀ ਜਿਵੇਂ ਰੇਸ਼ਾ ਹੁੰਦਾ ਕਿਸੇ ਨੂੰ। ਹਾਂਜੀ, ਇਸ ਤਰ੍ਹਾਂ ਆਪਾਂ ਜਿਹੜੀ ਸ਼ੱਕਰ ਆ ਜੀ ਉਹ ਵਿੱਚ ਮਿਕਸ ਕਰ ਲਈ ਆ ਤੇ ਹੁਣ ਇਹ ਨਾ ਹੱਥ ਸਹਿੰਦਾ ਜਿਹਾ ਹੋ ਗਿਆ, ਮਤਲਬ ਇਹਨੂੰ ਠਾਰ ਜੇ ਲਿਆਏ ਹਿਲਾ ਹਿਲਾ ਕੇ, ਨਾਲੇ ਤਾਂ ਸ਼ੱਕਰ ਮਿਕਸ ਹੋ ਗਈ। ਤੇ ਇੱਥੇ ਹੁਣ ਤੁਸੀਂ ਆਏਂ ਆ ਵੀ ਜੇ ਆਪਦਾ ਮਿੱਠਾ ਚੈੱਕ ਕਰਨਾ ਆਪਾਂ ਕਰ ਵੀ ਸਕਦੇ ਆ, ਜੇ ਘੱਟ ਲੱਗਿਆ ਤਾਂ ਥੋੜਾ ਜਿਹਾ ਹੋਰ ਵੀ ਪਾ ਲਿਓ। ਤੇ ਜੇ ਤੁਹਾਨੂੰ ਆਏਂ ਵੀ ਜ਼ਿਆਦੇ ਭੁਰਭੁਰਾ ਜਿਹਾ ਲੱਗੇ ਵੀ ਇਹ ਜ਼ਿਆਦੇ ਭੁਰਭੁਰੇ ਜਿਹੇ ਦੇ ਲੱਡੂ ਕਿਵੇਂ ਬਣਨਗੇ, ਤਾਂ ਥੋੜਾ ਜਿਹਾ ਚਮਚਾ, ਡੇਢ ਚਮਚਾ ਹੋਰ ਐਡ ਕਰ ਲਿਓ ਇਸੇ ਤਰ੍ਹਾਂ ਹੀ ਵਿੱਚ ਪਏ ਦੇ ਘਿਓ ਦੇ ਨਿੱਘੇ ਜਿਹੇ ਤੇ ਤੁਸੀਂ ਉਹਦੇ ਨਾਲ ਲੱਡੂ ਜੇ ਜਿਹੜੇ ਸੋਹਣੇ ਵੱਟੇ ਜਾਣਗੇ ਭੈਣੋ। ਤੇ ਇਹ ਤਾਂ ਨਾ ਆਪਣੀ ਬਾਹਲੀ ਵਧੀਆ ਪੰਜੀਰੀ ਆ, ਲੱਡੂ ਆ। ਇਹਨੂੰ ਨਾ ਤੁਸੀਂ ਜੇ ਐਂ ਰੱਖਣਾ ਪੰਜੀਰੀ ਤਾਂ ਇਹਨੂੰ ਇਸ ਤਰ੍ਹਾਂ ਵੀ ਰੱਖ ਸਕਦੇ ਹੋ ਹਨਾ, ਪਰ ਆਪਾਂ ਇਹਦੇ ਲੱਡੂ ਵੱਟਾਂਗੇ ਕਿਉਂਕਿ ਲੱਡੂ ਚੱਕ ਕੇ ਜੇ ਖਾਣਾ ਚਾਹ ਨਾਲ ਸੌਖਾ ਏ। ਇਸ ਤਰ੍ਹਾਂ ਕਰਕੇ ਹੱਥ ਜਿਹਾ ਘੁੱਟ ਕੇ ਟਾਈਟ ਜਿਹਾ ਕਰਕੇ ਇਹਦੇ ਲੱਡੂ ਆ ਜਿਹੜੇ ਬਣਨਗੇ। ਇਸ ਤਰ੍ਹਾਂ ਕਰਦੇ ਕਰਦੇ ਆਪਾਂ ਜਿਹੜੇ ਲੱਡੂ ਆ ਉਹ ਵੱਟਾਂਗੇ। ਇਹ ਜਿਵੇਂ ਕਿਸੇ ਦੇ ਸਿਰ 'ਚ ਜਾਂ ਗਲੇ ਦੇ ਵਿੱਚ ਰੇਸ਼ਾ ਜਿਹਾ ਰਹਿੰਦਾ ਨਾ, ਚਬਕੇ ਜਿਹੇ ਵੱਜਦੇ ਰਹਿੰਦੇ ਸਿਰ 'ਚ, ਤੇ ਇਹ ਵੇਸਣ ਆ ਭੁੱਜੇ ਹੋਏ ਛੋਲੇ, ਇਹ ਬਹੁਤ ਹੀ ਵਧੀਆ ਚੀਜ਼ ਆ ਜਿਹੜੀ ਦਵਾਈ ਆ ਇੱਕ ਸਮਝ ਲਓ, ਇਹ ਇੰਨੀ ਵਧੀਆ ਚੀਜ਼ ਇਹ ਬਣ ਕੇ ਤਿਆਰ ਹੋਈ ਆ। ਜਾਂ ਜਿਵੇਂ ਗਰਮੀਆਂ ਦੇ ਵਿੱਚ ਆਪਾਂ ਨੂੰ ਐਂ ਹੁੰਦਾ, ਨਾਲੇ ਤਾਂ ਆਪਾਂ ਨੂੰ ਭੁੱਖ ਲੱਗਦੀ ਹੈ ਸ਼ਾਮ ਨੂੰ 5 ਕੁ ਵਜੇ, 4 ਕੁ ਵਜੇ ਹਨਾ, ਆਪਾਂ ਦੁੱਧ ਦੇ ਨਾਲ ਇੱਕ ਲੱਡੂ ਇਹ ਲੈ ਸਕਦੇ ਹਾਂ। ਤੇ ਬੱਚਿਆਂ ਨੂੰ ਵੀ ਜਿਵੇਂ ਮਰਜ਼ੀ ਦਿਓ ਇਹ, ਪਰ ਬੱਚੇ ਤਾਂ ਆਪਾਂ ਦਿਨ ਦੇ ਵਿੱਚ ਸਿਆਣੇ ਤਾਂ ਇੱਕ ਹੀ ਲੱਡੂ ਲੈ ਸਕਦੇ ਆ। ਬੱਚਿਆਂ ਨੇ ਆਏਂ ਆ ਵੀ ਛਾਲਾਂ ਛੂਲਾਂ ਲਾ ਲੈਣੀਆਂ ਹੁੰਦੀਆਂ, ਉਹਨਾਂ ਦੇ ਤਾਂ ਵਹਿੰਦੇ ਹੀ ਹਾਜ਼ਮ ਹੋ ਜਾਂਦੇ ਆ, ਉਹਨਾਂ ਨੂੰ ਕੋਈ ਮਨਾਹੀ ਨਹੀਂ, ਉਹ ਤਾਂ ਭਾਵੇਂ ਦੋ ਟਾਈਮ ਲੈ ਲੈਣ, ਭਾਵੇਂ ਤਿੰਨ ਟਾਈਮ ਲੈ ਲੈਣ। ਪਰ ਇਹ ਆਪਾਂ ਤਿਆਰ ਜ਼ਰੂਰ ਕਰਨੀ ਆ ਘਰ ਦੇ ਵਿੱਚ ਦਵਾਈ ਇਹ। ਇਹ ਬਹੁਤ ਵਧੀਆ ਚੀਜ਼ ਆ। ਜਿਵੇਂ ਕਿਸੇ ਦਾ ਸਿਰ ਦਰਦ ਆ, ਨਿਗਾਹ ਕਮਜ਼ੋਰ ਆ ਹਨਾ, ਉਹ ਵਿੱਚ ਧਾਗੇ ਵਾਲੀ ਮਿਸਰੀ ਪਾ ਲਿਓ ਸ਼ੱਕਰ ਦੀ ਥਾਂ ਤੇ। ਜਿਹੜੀ ਧਾਗੇ ਵਾਲੀ ਮਿਸਰੀ ਆ ਉਹ ਨਿਗਾਹ ਦੀ ਜਿਹੜੀ ਆਪਣੀ ਰੌਸ਼ਨੀ ਆ ਅੱਖਾਂ ਦੀ ਉਹ ਵਧਾਉਂਦੀ ਆ। ਇਸ ਤਰ੍ਹਾਂ ਦੀਆਂ ਚੀਜ਼ਾਂ ਆਪਾਂ ਨੂੰ ਜਿਹੜੀਆਂ ਖਾਣੀਆਂ ਚਾਹੀਦੀਆਂ, ਇਹ ਘੋਲ ਨਹੀਂ ਕਰਨੀ ਚਾਹੀਦੀ। ਆਪਾਂ ਨੂੰ ਐਂ ਹੁੰਦਾ ਵੀ ਚਲੋ ਕੋਈ ਨਾ ਫੇਰ ਬਣਾ ਲਾਂਗੇ ਫੇਰ, ਨਹੀਂ, ਇਹ ਥੋੜੀ, ਇਹ ਕਿਹੜਾ ਕੋਈ ਬਹੁਤੀ ਮਹਿੰਗੀ ਚੀਜ਼ ਨਹੀਂ ਕੋਈ, ਇਹਦੇ ਤੇ ਆਪਣਾ ਨਾ ਤਾਂ ਖਰਚਾ ਨਾ ਖੇਚਲ ਆ, ਤੇ ਕਿੰਨੀ ਵਧੀਆ ਚੀਜ਼ ਆ ਇਹ, ਇੱਕ ਆਪਣੇ ਵਾਸਤੇ ਤਿਆਰ ਹੋ ਜਾਂਦੀ ਆ। ਇਸ ਤਰ੍ਹਾਂ ਕਰਦੇ ਆਪਾਂ ਹੁਣ ਜਿਹੜੇ ਲੱਡੂ ਆ ਨਾ ਉਹ ਸਾਰੇ ਬਣਾ ਲੈਣੇ ਆ। ਹਾਂਜੀ, ਜਿਨ੍ਹਾਂ ਦਾ ਸਰੀਰ ਜੀ ਥੱਕਿਆ ਥੱਕਿਆ ਰਹਿੰਦਾ, ਜਿਵੇਂ ਆਪਾਂ ਨੂੰ ਕਮਜ਼ੋਰੀ ਜਿਹੀ ਮਹਿਸੂਸ ਹੁੰਦੀ ਆ, ਸਿਰ ਦਰਦ ਹੁੰਦਾ ਏ, ਤੇ ਅੱਖਾਂ ਦੀ ਨਿਗਾਹ ਵਾਸਤੇ ਵੀ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਏ, ਇਸ ਤਰ੍ਹਾਂ ਦੇ ਨਾਲ ਇਹ ਬਹੁਤ ਵਧੀਆ ਆਪਣੀ ਦਵਾਈ ਆ ਜਿਹੜੀ ਇੱਕ ਬਣ ਕੇ ਤਿਆਰ ਹੋਈ ਹੈ ਜੀ। ਤੇ ਤੁਸੀਂ ਵੀ ਇਹਨੂੰ ਜ਼ਰੂਰ ਹੀ ਬਣਾਉਣਾ ਏ, ਭੁੱਜੇ ਛੋਲਿਆਂ ਨੂੰ ਪੀਹ ਕੇ ਤੇ ਇਹਨਾਂ ਨੂੰ ਬਣਾਇਓ ਤੁਸੀਂ, ਤੇ ਬਹੁਤ ਹੀ ਘੱਟ ਜਿਹੜਾ ਆਪਣਾ ਸਮਾਂ ਏ ਉਹ ਲੱਗਦਾ ਏ। ਤੇ ਆਪਾਂ ਨੂੰ ਹੁਣ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਸਾਡੀ ਜਿਹੜੀ ਅੱਜ ਦੀ ਰੈਸਪੀ ਤੁਹਾਨੂੰ ਕਿਵੇਂ ਲੱਗੀ ਆ। ਤੇ ਸਾਨੂੰ ਹੁਣ ਛੁੱਟੀਆਂ ਦਿਓ ਜੀ, ਤੇ ਵੀਡੀਓ ਦੇਖਣ ਲਈ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।